ਸੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਬਾਂਗੋਮਣੀ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਹੁੰਚ ਪੈਂਦਾ ਜੀ। ਤੇ ਅੱਜ ਸਾਡੇ ਨਾਲ ਬਹੁਤ ਹੀ ਰਿਸਪੈਕਟਡ ਸਾਡੇ Nimma Shonki ਜੀ। ਤੇ ਆਪਣਾ ਜਿਹੜਾ ਤੁਸੀਂ ਗਾਣਾ ਜਿਹੜਾ ਵਾ ਉਸ ਅੱਜ ਦੀ ਹਾਲਾਤਾਂ ਦੇ ਸੱਚਾਈ ਨੂੰ ਲੈ ਕੇ ਜਿਹੜਾ ਵਾ, ਉਹ ਗਾਣਾ ਤੁਸੀਂ ਜ਼ਰੂਰ ਸੁਣਾਓ ਜੀ।
ਜੀ ਜੀ ਜ਼ਰੂਰ ਜੀ। ਮੈਂ ਆਪਣਾ ਪਿਰਤਾਂ ਪੈ ਗਈਆਂ ਗਾਣਾ ਜਿਹੜਾ ਹੈ, ਜਿਨ੍ਹਾਂ ਨੂੰ ਸਾਡੇ ਵੱਡੇ ਭਾਜੀ ਸੇਵਾ ਗਿੱਲ ਜੀ ਆਨੰਦਪੁਰੀ ਨੇ ਲਿਖਿਆ, ਉਹ ਗਾਣੇ ਦੀਆਂ ਮੈਂ ਇੱਕ ਸਥਾਈ ਇੱਕ ਅੰਤਰਾ ਤੁਹਾਡੀ ਨਜ਼ਰ ਕਰਦਾ।
ਠੀਕ ਠੀਕ ਜੀ। ਹਾਂਜੀ।
ਤੇ ਮੈਂ ਸ- ਸਾਰਿਆਂ ਤੋਂ ਉਮੀਦ ਕਰਦਾ ਵੀ ਉਹ ਗਾਣਾ ਜਿਹੜਾ ਵਾ ਸਾਰੇ ਲੋਕ, ਸਾਰੇ ਦਰਸ਼ਕ ਜਿੰਨੇ ਵੀ ਸਾਡੇ ਵੀਰ ਭੈਣ ਭਰਾ ਬੈਠੇ ਨੇ, ਉਹ ਪਸੰਦ ਕਰਨਗੇ, ਕਿਉਂਕਿ ਸੱਚਾਈ ਆ।
ਸੱਚਾਈ।
ਤੇ ਜੇ ਸੱਚਾਈ ਨੂੰ ਅਗਲੇ ਨੇ ਪਸੰਦ ਨਹੀਂ ਕਰਨਾ ਤੇ ਫਿਰ ਇਹ ਤੋਂ ਬਾਅਦ 'ਚ ਤੇ ਕਹਿੰਦੇ ਮੱਕਿਓਂ ਬਾਅਦ ਚ ਤੇ ਕਹਿੰਦੇ ਜਾੜ ਹੀ ਆ ਫਿਰ।
ਬਿਲਕੁਲ ਬਿਲਕੁਲ।
ਤੇ ਉਹਦੀਆਂ ਮੈਂ ਲਾਈਨਾਂ ਤੁਹਾਡੀ ਨਜ਼ਰ ਕਰਦਾ। ਜੇ ਸੁਣਦਾ ਤੇ ਆ ਜਾ, ਡੁੱਬਦਾ ਬੇੜਾ ਬੰਨੇ ਲਾ ਜਾ। ਹੋ ਜੇ ਸੁਣਦਾ ਤੇ ਆ ਜਾ, ਡੁੱਬਦਾ ਬੇੜਾ ਬੰਨੇ ਲਾ ਜਾ। ਸਾਨੂੰ ਤੇਰੀ ਲੋੜ, ਸਾਡੀਆਂ ਬਾਹਾਂ ਖੜੀਆਂ ਨੇ। ਭੁੱਲ ਗਏ ਸਾਰੇ ਇੱਕ ਦੂਜੇ ਨਾਲ ਸਾਂਝਾਂ ਪਾਉਣ ਦੀਆਂ। ਓ ਬਾਬਾ ਨਾਨਕ, ਹਾਏ ਬਾਬਾ ਨਾਨਕ, ਤੇਰੀ ਦੁਨੀਆਦਾਰੀ ਵਿਗੜ ਗਈ। ਪਿਰਤਾਂ ਪੈ ਗਈਆਂ ਇੱਕ ਦੂਜੇ ਸਿਰੋਂ ਪੱਗਾਂ ਲਾਹੁਣ ਦੀਆਂ, ਹਾਏ ਪੱਗਾਂ ਲਾਹੁਣ ਦੀਆਂ। ਓ ਤੂੰ ਦੱਸ ਕਿੱਥੇ ਰਹਿਣਾ, ਅਸੀਂ ਤਾਂ ਹੋ ਗਏ ਆਪ ਮੁਹਾਰੇ। ਇੱਕ ਇੱਕ ਪਿੰਡ 'ਚ ਫਿਰਨ ਬਣਾਈ ਛੇ ਛੇ ਗੁਰਦੁਆਰੇ। ਤੋ ਇਕੱਠਿਆਂ ਨਹੀਂ ਸੜ ਸਕਦੇ, ਹਾਏ ਇਕੱਠਿਆਂ ਨਹੀਂ ਸੜ ਸਕਦੇ, ਵੱਖੋ ਵੱਖਰੀਆਂ ਮੜੀਆਂ ਨੇ। ਭੁੱਲ ਗਏ ਸਾਰੇ ਇੱਕ ਦੂਜੇ ਨਾਲ ਸਾਂਝਾਂ ਪਾਉਣ ਦੀਆਂ। ਓ ਬਾਬਾ ਨਾਨਕ ਤੇਰੀ ਦੁਨੀਆਦਾਰੀ ਵਿਗੜ ਗਈ। ਪਿਰਤਾਂ ਪੈ ਗਈਆਂ ਇੱਕ ਦੂਜੇ ਸਿਰੋਂ ਪੱਗਾਂ ਲਾਹੁਣ ਦੀਆਂ, ਹਾਏ ਪੱਗਾਂ ਲਾਹੁਣ ਦੀਆਂ।